ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਸਾਡੀ ਵੀਡੀਓ ਵਿੱਚ। ਕੱਲ੍ਹ ਦੀ ਤੁਹਾਡੀ ਵੀਡੀਓ ਰਹਿ ਗਈ ਸੀ। ਅੱਜ ਅਸੀਂ ਫਿਰ ਬਾਬਾ ਜੀ ਨੂੰ ਪੁੱਛਾਂਗੇ, ਤੁਸੀਂ ਕਿਹੜੇ ਪਿੰਡ ਤੋਂ ਆਉਂਦੇ ਆ ਤੇ ਕਿੰਨੇ ਕਿਲੋਮੀਟਰ ਸਾਈਕਲ ਤੇ ਆਉਂਦੇ ਆ ਤੇ ਕਿਹੜੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਆ ਤੇ ਤੁਹਾਡੇ ਪਰਿਵਾਰ ਦੇ ਤੁਹਾਡੇ ਨਾਲ ਕੀ ਰਿਲੇਸ਼ਨ ਹੈ। ਬਾਬਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਦੱਸ ਸਕਦੇ ਹੋ ਵੀ ਤੁਸੀਂ ਇਹ ਗੁਰਦੁਆਰਾ ਸਾਹਿਬ ਵਿੱਚ ਕਿੰਨੇ ਚਿਰ ਤੋਂ ਸੇਵਾ ਕਰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਬਿਮਾਰ ਹੋ ਗਿਆ ਤਾ, ਮੈਂ ਹੱਥ ਪੈਰ ਜਰਾ ਸੁੰਨ ਤੇ, ਘਰ ਦੇ ਕਹਿੰਦੇ ਤੂੰ ਸਾਈਕਲ ਚਲਾ ਕੇ ਆਇਆ ਕਰ। ਮੈਂ ਜੀ ਪਹਿਲਾਂ ਪਹਿਲਾਂ ਮੈਂ ਖਰੋਟੇ ਤੇ ਮੁੜਦਾ ਰਿਹਾ ਸਾਈਕਲ ਲੈ ਕੇ। ਫਿਰ ਹੌਲੀ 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 ਉਰੇ ਕਹਿੰਦੇ ਤੂੰ ਮੱਥਾ ਵੀ ਟੇਕ ਆਇਆ ਕਰ। ਫਿਰ ਮੈਂ ਮੱਥਾ ਲੱਗ ਗਿਆ ਟੇਕਣ ਵਾਲੇ। ਫਿਰ ਮੈਂ ਇੱਥੇ ਜਾਣਾ ਦੁਪਹਿਰੇ ਨੂੰ ਜੀ। ਮਿਸਤਰੀਆਂ ਕੋਲ ਬੈਠਾ ਰਹਿਣਾ। ਫਿਰ ਜੀ ਵੀ ਪਹਿਲਾਂ ਤਾਂ ਫਿਰ ਮੈਂ ਕਿਹਾ ਚੱਲ ਘਰਾਂ ਵੀ ਕਿਆ ਕਰਨਾ ਲੋਕਾਂ ਦੀਆਂ ਦੁਕਾਨਾਂ ਪਾ। ਫਿਰ ਮੈਂ ਉਰੇ ਰਹਿਣ ਲੱਗ ਗਿਆ।
ਅੱਛਾ ਬਾਬੇ, ਤੁਹਾਨੂੰ ਭਲਾ ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ?
ਮੈਨੂੰ ਹੋ ਗਏ ਜੀ 10 ਸਾਲ।
ਅੱਛਾ, ਤਾਂ ਤੁਹਾਨੂੰ ਘਰ ਤੋਂ ਲੈ ਕੇ ਇੱਥੇ ਤੱਕ ਕਿੰਨਾ ਕੁ ਪੈਂਡਾ ਪੈ ਜਾਂਦਾ?
ਮੈਨੂੰ ਪੈਂਦਾ ਜੀ 6 ਕਿਲੋਮੀਟਰ।
ਅੱਛਾ ਜੀ, ਭਲਾ ਬਾਬਾ ਜੀ, ਅਪ ਡਾਊਨ ਵਿੱਚ ਕੋਈ ਮੁਸ਼ਕਲ ਆਉਂਦੀ ਹੈ?
ਸਾਨੂੰ ਜੀ ਲਾਕਡਾਊਨ ਵਿੱਚ ਵੀ ਰੋਕਿਆ ਨਹੀਂ ਕਿਸੇ ਨੇ, ਇਹ ਜੀ ਬਾਬੇ ਦੀ ਕਿਰਪਾ ਰਹੀ।
ਅੱਛਾ ਜੀ।
ਪਿੰਡ ਵਿੱਚ ਮੁੰਡੇ ਠੇਠ ਫੇੜ ਕਰਦੇ, ਮੈਂ ਕਿਹਾ ਮੈਨੂੰ ਮਾਰ ਦੂ, ਮੈਂ ਲੱਗ
ਅੱਛਾ ਬਾਬੇ, ਤੁਹਾਡਾ ਕਿਹੜਾ ਪਿੰਡ ਹੈ ਤੇ ਤੁਹਾਡਾ ਪਿੰਡ ਵਿੱਚ ਕੀ ਨਾਮ ਹੈ?
ਮੇਰਾ ਪਿੰਡ ਘਨੌਲਾ। ਹਰਦੇਵ ਸਿੰਘ ਮੇਰਾ ਨਾਮ।
ਅੱਛਾ ਜੀ, ਭਲਾ ਤੁਸੀਂ ਪਹਿਲਾਂ ਗੁਰਦੁਆਰਾ ਆਉਣ ਤੋਂ ਪਹਿਲਾਂ ਜ਼ਿੰਦਗੀ ਵਿੱਚ ਕਿਹੜੇ ਕੰਮ ਕਰਦੇ ਸੀ?
ਆਪਣਾ ਆਈਦਾ ਜੀ ਖੇਤੀਬਾੜੀ ਸੀ ਜੀ। ਫਿਰ ਪਿੰਡਾਂ ਦਾ ਸਬਜ਼ੀ ਵੇਚੀ ਹੈ ਜੀ, ਦਿਹਾੜੀ ਜੱਪਾ ਕਰਦੇ ਜੀ।
ਅੱਛਾ ਜੀ। ਹੋਰ ਕੁਝ? ਹੋਰ ਜੀ? ਹੋਰ ਤੁਹਾਡੇ ਕਿੰਨੇ ਬੱਚੇ ਤੇ ਕਿਆ ਕੰਮ ਕਰਦੇ?
ਦੋ, ਇੱਕ ਲੜਕੀ ਆ, ਵਿਆਹੀ ਵੀ ਆ, ਦੋਹੇ ਮੁੰਡੇ।
ਅੱਛਾ ਜੀ।
ਦੋਹੇ ਮੁੰਡੇ ਕੋਈ ਰੁਪਈਆ ਨਹੀਂ ਸਾਨੂੰ ਦਿੰਦੇ, ਇੱਕ ਵੀ ਦੇਖਣੇ ਨੂੰ।
ਠੀਕ ਹੈ ਜੀ।
ਦੇਖਣੇ ਅਸੀਂ ਪਿਲਸਣ ਦੇ ਸਿਰ ਤੇ ਪਲ ਪੂਰਾ ਕਰ ਰਹੇ ਹਾਂ।
ਅੱਛਾ ਜੀ।
ਸਾਨੂੰ ਕਦੇ ਇਹਨਾਂ ਨੇ ਇਹ ਨਹੀਂ ਕਿਹਾ ਵੀ ਲੈ ਭਾਈ, ਵੀ ਤੂੰ ਪੈਸੇ ਦਵਾਈ ਨੂੰ ਦੇ ਦੋ। ਫੋਨ ਕਰਿਆ ਕਰਾ ਲਈਏ, ਦੋਹੇ ਮੁੱਕਰ ਗਏ।
ਚਲੋ ਠੀਕ ਹੈ ਬਾਬਾ ਜੀ, ਇੰਨਾ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।